ਪੇਸ਼ ਹੈ ਪੰਜਾਬ ਦੀ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਚੰਚਲ ਸ਼ਰਮਾ। ਪਹਿਲੀ ਜੁਲਾਈ ਨੂੰ ਦੇਸ਼ ਵਿੱਚ ਲਾਗੂ ਹੋਣ ਜਾ ਰਹੇ ਤਿੰਨ ਨਵੇਂ ਫੌਜਦਾਰੀ ਕਾਨੂੰਨਾਂ ਨੂੰ ਲੈ ਕੇ ਕੇਂਦਰ ਸਰਕਾਰ ਪੂਰੀ ਸਰਗਰਮ ਹੈ। ਨਵੇਂ ਕਾਨੂੰਨ ਲਾਗੂ ਹੋਣ ਨੂੰ ਮੁੱਖ ਰੱਖਦੇ ਹੋਏ ਫੌਜਦਾਰੀ ਕਾਨੂੰਨ ਦੇ ਜਾਣਕਾਰਾਂ ਨੇ ਤਿਆਰੀ ਕਰ ਲਈ ਹੈ। ਥਾਣੇ ਤੋਂ ਲੈ ਕੇ ਕਚਹਿਰੀ ਤੱਕ ਹਲਚਲ ਬਣੀ ਹੋਈ ਹੈ, ਕਿਉਂਕਿ ਐਫ ਆਈ ਆਰ ਤੋਂ ਲੈ ਕੇ ਅਦਾਲਤ ਦੇ ਫੈਸਲੇ ਤੱਕ ਦੀ ਸੁਣਵਾਈ ਪੂਰੀ ਤਰ੍ਹਾਂ ਨਾਲ ਆਨਲਾਈਨ ਹੋਵੇਗੀ। ਸੱਤ ਸਾਲ ਤੋਂ ਜ਼ਿਆਦਾ ਸਜ਼ਾ ਵਾਲੇ ਸਾਰੇ ਜੁਰਮਾਂ 'ਚ ਫੋਰੈਂਸਿਕ ਜਾਂਚ ਲਾਜ਼ਮੀ ਹੋਵੇਗੀ। ਜਿਨਸੀ ਬਦਕਾਰੀ ਮਾਮਲੇ ਵਿੱਚ ਸੱਤ ਦਿਨਾਂ ਦੇ ਅੰਦਰ ਅੰਦਰ ਰਿਪੋਰਟ ਵੀ ਜਮ੍ਹਾਂ ਕਰਵਾਉਣੀ ਜ਼ਰੂਰੀ ਹੋਵੇਗੀ। ਨਵੇਂ ਕਾਨੂੰਨਾਂ ਅਨੁਸਾਰ ਕਿਸੇ ਵੀ ਖੇਤਰ ਵਿੱਚ ਵਾਪਰੀ ਘਟਨਾ ਦੀ ਐਫ ਆਈ ਆਰ ਕਿਸੇ ਵੀ ਥਾਣੇ ਵਿੱਚ ਦਰਜ ਕਰਵਾਈ ਜਾ ਸਕੇਗੀ। ਇਸ ਨੂੰ ਜ਼ੀਰੋ ਐਫ ਆਈ ਆਰ ਦੇ ਰੂਪ 'ਚ ਦਰਜ ਕਰਵਾਉਣਾ ਜ਼ਰੂਰੀ ਕੀਤਾ ਗਿਆ ਹੈ। ਨਵੇਂ ਕਾਨੂੰਨਾਂ ਅਨੁਸਾਰ ਪੁਲਿਸ ਥਾਣੇ ਪੁੱਜੇ ਪੀੜਤ ਦੀ ਸ਼ਿਕਾਇਤ ਅੱਧੇ ਘੰਟੇ ਵਿੱਚ ਸੁਣੀ ਜਾਵੇਗੀ। ਪੀੜਤ ਨੂੰ ਜ਼ਿਆਦਾ ਦੇਰ ਥਾਣੇ ਨਹੀਂ ਬਿਠਾਇਆ ਜਾ ਸਕੇਗਾ। ਇਹ ਨਵੇਂ ਕਾਨੂੰਨ ਲਾਗੂ ਹੋਣ ਤੋਂ ਬਾਅਦ ਜੋ ਧਾਰਾਵਾਂ ਜੁਰਮ ਦੀ ਪਛਾਣ ਬਣ ਚੁੱਕੀਆਂ ਸਨ, ਉਨ੍ਹਾਂ ਵਿੱਚ ਵੀ ਬਦਲਾਅ ਹੋਵੇਗਾ। ਜਿਵੇਂ ਕਤਲ ਲਈ ਜਾਣੀ ਜਾਂਦੀ ਆਈ ਪੀ ਸੀ ਦੀ ਧਾਰਾ ਤਿੰਨ ਸੌ ਦੋ ਹੁਣ ਧਾਰਾ ਇੱਕ ਸੌ ਇੱਕ ਵਜੋਂ ਜਾਣੀ ਜਾਵੇਗੀ। ਠੱਗੀ ਲਈ ਜਾਣੀ ਜਾਂਦੀ ਧਾਰਾ ਚਾਰ ਸੌ ਵੀਹ ਹੁਣ ਧਾਰਾ ਤਿੰਨ ਸੌ ਸੋਲਾਂ ਹੋਵੇਗੀ। ਜਬਰ ਜਨਾਹ ਵਾਲੀ ਧਾਰਾ ਤਿੰਨ ਸੌ ਛਿਹੱਤਰ ਹੁਣ ਧਾਰਾ ਤਰੇਹਠ ਹੋਵੇਗੀ। ਕਾਨੂੰਨਾਂ ਦੀ ਜਾਣਕਾਰੀ ਹਰ ਕਿਸੇ ਨੂੰ ਹੋ ਸਕੇ, ਇਸ ਦੇ ਲਈ ਕੇਂਦਰੀ ਗ੍ਰਹਿ ਵਿਭਾਗ ਨੇ ਤਿੰਨੋਂ ਕਾਨੂੰਨਾਂ ਨੂੰ ਅਪਲੋਡ ਕੀਤਾ ਹੈ ਅਤੇ ਕੋਈ ਵੀ ਇਨ੍ਹਾਂ ਕਾਨੂੰਨਾਂ ਨੂੰ ਮੁਫਤ ਵਿੱਚ ਡਾਊਨਲੋਡ ਕਰ ਸਕਦਾ ਹੈ। ਪਹਿਲੀ ਜੁਲਾਈ ਤੋਂ ਦੇਸ਼ ਵਿੱਚ ਗੁਲਾਮੀ ਰਾਜ ਸਮੇਂ ਅਠਾਰਾਂ ਸੌ ਬਹੱਤਰ ਵਿੱਚ ਬਣੇ ਕੁਝ ਕਾਨੂੰਨਾਂ ਦੀ ਵਿਦਾਇਗੀ ਹੋ ਜਾਏਗੀ। ਦੇਸ਼ ਵਿੱਚ ਸਮੇਂ ਦੀ ਆਵਾਜ਼ ਮੁਤਾਬਕ ਬਣਾਏ ਗਏ ਤਿੰਨ ਨਵੇਂ ਕਾਨੂੰਨ ਇਨ੍ਹਾਂ ਦੀ ਥਾਂ ਲੈ ਲੈਣਗੇ। ਦੇਸ਼ ਵਿੱਚ ਫੌਜਦਾਰੀ ਨਿਆਂ ਕਾਨੂੰਨ ਨੂੰ ਪੂਰੀ ਤਰ੍ਹਾਂ ਬਦਲਣ ਵਾਸਤੇ ਅਧਿਸੂਚਿਤ ਕੀਤੇ ਗਏ ਤਿੰਨ ਨਵੇਂ ਕਾਨੂੰਨ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਾਕਸ਼ਯ ਐਕਟ ਨੇ। ਇਹ ਕਾਨੂੰਨ ਬਸਤੀਵਾਦੀ ਯੁੱਗ ਦੇ Indian Penal Code, Code of Criminal Procedure ਅਤੇ ਇੰਡੀਅਨ ਐਵੀਡੈਂਸ ਐਕਟ ਦੀ ਥਾਂ ਲੈਣਗੇ। ਤਿੰਨੇ ਕਾਨੂੰਨਾਂ ਦਾ ਮਕਸਦ ਵੱਖ-ਵੱਖ ਜੁਰਮਾਂ ਨੂੰ ਪਰਿਭਾਸ਼ਿਤ ਕਰਕੇ ਉਨ੍ਹਾਂ ਲਈ ਸਜ਼ਾ ਤੈਅ ਕਰਨਾ ਅਤੇ ਦੇਸ਼ ਵਿੱਚ ਅਪਰਾਧਿਕ ਨਿਆਂ ਪ੍ਰਣਾਲੀ ਨੂੰ ਬਦਲਣਾ ਏ। ਭਾਰਤੀ ਨਿਆਂ ਸੰਹਿਤਾ 'ਚ ਇਹ ਤੈਅ ਹੋਵੇਗਾ ਕਿ ਕਿਹੜਾ ਕੰਮ ਜੁਰਮ ਹੈ ਅਤੇ ਉਸ ਦੇ ਲਈ ਕੀ ਸਜ਼ਾ ਹੋਵੇਗੀ। ਆਈ ਪੀ ਸੀ ਕਾਨੂੰਨ ਵਿੱਚ ਪੰਜ ਸੌ ਗਿਆਰਾਂ ਧਾਰਾਵਾਂ ਸਨ, ਜਦਕਿ ਨਵੇਂ ਭਾਰਤੀ ਨਿਆਂ ਸੰਹਿਤਾ 'ਚ ਤਿੰਨ ਸੌ ਅਠਵੰਜਾ ਧਾਰਾਵਾਂ ਹੋਣਗੀਆਂ। ਇੱਕੀ ਨਵੇਂ ਜੁਰਮਾਂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ ਹੈ। ਸੀ ਆਰ ਪੀ ਸੀ ਵਿੱਚ ਚਾਰ ਸੌ ਚੁਰਾਸੀ ਧਾਰਾਵਾਂ ਸਨ, ਜਦਕਿ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ 'ਚ ਪੰਜ ਸੌ ਇਕੱਤੀ ਧਾਰਾਵਾਂ ਹੋਣਗੀਆਂ। ਕਾਨੂੰਨ ਵਿੱਚ ਸੀ ਆਰ ਪੀ ਸੀ ਦੀ ਇੱਕ ਸੌ ਸਤੱਤਰ ਧਾਰਾਵਾਂ ਨੂੰ ਬਦਲਿਆ ਗਿਆ ਹੈ ਅਤੇ ਨੌ ਨਵੀਆਂ ਧਾਰਾਵਾਂ ਜੋੜੀਆਂ ਗਈਆਂ ਨੇ। ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਵਿੱਚ ਵੀ ਚੌਦਾਂ ਧਾਰਾਵਾਂ ਖਤਮ ਕੀਤੀਆਂ ਗਈਆਂ ਨੇ। ਨਵੇਂ ਕਾਨੂੰਨ ਦੀ ਧਾਰਾ ਇੱਕ ਸੌ ਪੰਜਾਹ ਦੇ ਅਧੀਨ ਇੱਕ ਨਵਾਂ ਜੁਰਮ ਜੋੜਿਆ ਗਿਆ ਹੈ। ਇਸ ਦੇ ਤਹਿਤ ਭਾਰਤ ਤੋਂ ਵੱਖ ਹੋਣ ਵਾਲੇ, ਵੱਖਵਾਦੀ ਭਾਵਨਾ ਰੱਖਣ ਵਾਲੇ ਜਾਂ ਫਿਰ ਭਾਰਤ ਦੀ ਏਕਤਾ ਪ੍ਰਭੂਸੱਤਾ ਨੂੰ ਖਤਰਾ ਪਹੁੰਚਾਉਣ ਨੂੰ ਜੁਰਮ ਦੱਸਿਆ ਗਿਆ ਹੈ। ਇਹ ਦੇਸ਼ ਧਰੋਹ ਦਾ ਜੁਰਮ ਹੋਵੇਗਾ। ਇਨ੍ਹਾਂ ਤਿੰਨ ਕਾਨੂੰਨਾਂ 'ਚ ਔਰਤਾਂ ਤੇ ਬੱਚਿਆਂ ਪ੍ਰਤੀ ਜੁਰਮਾਂ ਤੇ ਖਾਸ ਨਜ਼ਰ ਰੱਖੀ ਗਈ ਹੈ। ਭਾਰਤੀ ਨਿਆਂ ਸੰਹਿਤਾ 'ਚ ਜਿਨਸੀ ਜੁਰਮਾਂ ਨਾਲ ਨਜਿੱਠਣ ਵਾਸਤੇ ਔਰਤਾਂ ਤੇ ਬੱਚਿਆਂ ਦੇ ਪ੍ਰਤੀ ਅਪਰਾਧ ਨਾਂ ਦਾ ਇੱਕ ਨਵਾਂ ਅਧਿਆਇ ਸ਼ਾਮਲ ਕੀਤਾ ਗਿਆ ਹੈ। ਸਮੂਹਿਕ ਜਬਰ ਜਨਾਹ ਦੇ ਮਾਮਲੇ ਵਿੱਚ ਵੀ ਵੀਹ ਸਾਲ ਦੀ ਸਜ਼ਾ ਜਾਂ ਫਿਰ ਉਮਰ ਕੈਦ ਦੀ ਵਿਵਸਥਾ ਸ਼ਾਮਲ ਕੀਤੀ ਗਈ ਹੈ।
ਨਾਬਾਲਗ ਨਾਲ ਸਮੂਹਿਕ ਜਬਰ ਜਨਾਹ ਨੂੰ ਇੱਕ ਨਵੇਂ ਜੁਰਮ ਦੀ ਸ਼੍ਰੇਣੀ ਵਿੱਚ ਰੱਖਿਆ ਗਿਆ ਹੈ। ਧੋਖੇ ਨਾਲ ਜਿਨਸੀ ਸਬੰਧ ਬਣਾਉਣ ਜਾਂ ਵਿਆਹ ਕਰਨ ਦੇ ਝੂਠੇ ਲਾਰੇ ਖਿਲਾਫ਼ ਵਿਸ਼ੇਸ਼ ਸਜ਼ਾ ਦੀ ਵਿਵਸਥਾ ਕੀਤੀ ਗਈ ਐ। ਭਾਰਤੀ ਨਿਆਂ ਸੰਹਿਤਾ 'ਚ ਪਹਿਲੀ ਵਾਰ ਅੱਤਵਾਦ ਦੀ ਵਿਆਖਿਆ ਵੀ ਕੀਤੀ ਗਈ ਐ। ਇਸ ਨੂੰ ਗੰਭੀਰ ਸਜ਼ਾ ਵਾਲਾ ਜੁਰਮ ਬਣਾ ਦਿੱਤਾ ਗਿਆ ਹੈ। ਦਹਿਸ਼ਤੀ ਕਾਰਵਾਈ ਲਈ ਮੌਤ ਜਾਂ ਫਿਰ ਉਮਰ ਕੈਦ ਦੀ ਸਜ਼ਾ ਹੋਵੇਗੀ, ਜਿਸ ਵਿੱਚ ਪੈਰੋਲ ਵੀ ਨਹੀਂ ਮਿਲੇਗੀ। ਦਹਿਸ਼ਤ ਜੁਰਮਾਂ ਦੀ ਇੱਕ ਲੜੀ ਪੇਸ਼ ਕੀਤੀ ਗਈ ਹੈ, ਜਿਸ ਦੇ ਮੁਤਾਬਕ ਜਨਤਕ ਸਹੂਲਤਾਂ ਜਾਂ ਫਿਰ ਨਿੱਜੀ ਜਾਇਦਾਦ ਨੂੰ ਤਬਾਹ ਕਰਨਾ ਜੁਰਮ ਹੋਵੇਗਾ। ਜੇਕਰ ਕੋਈ ਹਥਿਆਰਬੰਦ ਵਿਰੋਧ ਬੰਬ ਧਮਾਕੇ ਕਰਦਾ ਹੈ ਤਾਂ ਉਸ ਦੇ ਵਿਰੁੱਧ ਕਾਰਵਾਈ ਹੋਵੇਗੀ। ਆਰਥਿਕ ਜੁਰਮਾਂ ਨੂੰ ਲੈ ਕੇ ਵੀ ਮਹੱਤਵਪੂਰਨ ਤਬਦੀਲੀਆਂ ਸ਼ਾਮਲ ਕੀਤੀਆਂ ਗਈਆਂ ਨੇ। ਮਾਮਲਾ ਸਿਰਫ ਇੰਨਾ ਹੀ ਨਹੀਂ ਹੈ ਕਿ ਪਹਿਲੀ ਜੁਲਾਈ ਨੂੰ ਨਵੇਂ ਕਾਨੂੰਨ ਲਾਗੂ ਹੋ ਜਾਣਗੇ। ਮਾਮਲਾ ਇਹ ਵੀ ਹੈ ਕਿ ਵੱਡੀ ਆਬਾਦੀ ਵਾਲੇ ਇਸ ਦੇਸ਼ ਵਿੱਚ ਇਨ੍ਹਾਂ ਕਾਨੂੰਨਾਂ ਨੂੰ ਲਾਗੂ ਕਰਨ ਤੋਂ ਬਾਅਦ ਵੱਡੇ ਉੱਦਮਾਂ ਤਹਿਤ ਪ੍ਰਬੰਧ ਵੀ ਵੱਡੇ ਪੱਧਰ ਤੇ ਕੀਤੇ ਗਏ ਨੇ। ਇਸ ਦਾ ਅਰਥ ਇਹ ਵੀ ਨਹੀਂ ਕਿ ਪੁਰਾਣੇ ਕਾਨੂੰਨ ਖਤਮ ਹੋ ਜਾਣਗੇ। ਅਸਲ ਵਿੱਚ ਪੁਰਾਣੇ ਕਾਨੂੰਨ ਵੀ ਆਪਣੀ ਮੌਜੂਦਗੀ ਦਾ ਅਹਿਸਾਸ ਵੀ ਦਿਵਾਉਣਗੇ। ਇੱਕ ਜੁਲਾਈ ਤੱਕ ਪੁਰਾਣੇ ਕਾਨੂੰਨਾਂ ਨਾਲ ਸਬੰਧਤ ਜੁਰਮਾਂ ਦੇ ਮਾਮਲੇ ਤਾਂ ਪੁਰਾਣੇ ਕਾਨੂੰਨਾਂ ਤਹਿਤ ਹੀ ਦਰਜ ਹੋਣਗੇ। ਜੋ ਪਹਿਲਾਂ ਤੋਂ ਹੀ ਮਾਮਲੇ ਚੱਲ ਰਹੇ ਨੇ, ਉਹ ਵੀ ਪੁਰਾਣੇ ਕਾਨੂੰਨਾਂ ਤਹਿਤ ਚੱਲਦੇ ਰਹਿਣਗੇ। ਇਸ ਕਰਕੇ ਦੇਸ਼ ਭਰ ਵਿੱਚ ਸੂਬਿਆਂ ਤੇ ਕੇਂਦਰੀ ਸ਼ਾਸਿਤ ਸੂਬਿਆਂ 'ਚ ਤਿੰਨ ਨਵੇਂ ਕਾਨੂੰਨਾਂ ਨੂੰ ਲਾਗੂ ਕਰਨ ਲਈ ਸਰਕਾਰ ਨੇ ਆਪਣੇ ਪੱਧਰ ਤੇ ਕੋਈ ਕਸਰ ਬਾਕੀ ਨਹੀਂ ਛੱਡੀ। ਲੋੜ ਹੈ ਕਿ ਸਿਰਫ ਕਾਨੂੰਨ ਖੇਤਰ ਨਾਲ ਜੁੜੇ ਲੋਕ, ਅਧਿਕਾਰੀ ਜਾਂ ਫਿਰ ਕਾਨੂੰਨ ਦੀ ਪੜ੍ਹਾਈ ਕਰ ਰਹੇ ਵਿਦਿਆਰਥੀਆਂ ਤੋਂ ਇਲਾਵਾ ਆਮ ਲੋਕ ਵੀ ਇਨ੍ਹਾਂ ਲੋਕ ਹਿੱਤ ਵਾਲੇ ਕਾਨੂੰਨਾਂ ਦੀ ਜਾਣਕਾਰੀ ਲੈਣ ਅਤੇ ਇਨ੍ਹਾਂ ਬਾਰੇ ਵੱਧ ਤੋਂ ਵੱਧ ਜਾਗਰੂਕ ਹੋਣ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।